ਅੱਜ ਸਿੱਖ ਧਰਮ ਦੇ ਵਿੱਚ ਤਲਾਕ ਬਹੁਤ ਵੱਧ ਰਹੇ ਨੇ। ਤਲਾਕ ਕਿਉਂ ਹੋ ਰਹੇ ਨੇ, ਕੀ ਕਾਰਨ ਹੈ ਤਲਾਕ ਦਾ? ਹਾਲਾਂਕਿ ਜਿਹੜਾ ਤਲਾਕ ਹੈ ਨਾ, ਇੱਥੇ ਆਨੰਦ ਕਾਰਜ ਹੁੰਦੇ ਨੇ। ਸਿੱਖ ਧਰਮ ਵਿੱਚ ਤਲਾਕ ਦਾ ਤੇ ਕੋਈ ਨਾਮ ਹੀ ਨਹੀਂ। ਇਹ ਜਿਹੜਾ ਰਿਸ਼ਤਾ ਹੈ ਪਤੀ ਪਤਨੀ ਦਾ, ਜਦੋਂ ਇਹ ਜੋੜਿਆ ਜਾਂਦਾ, ਧੰਨ ਗੁਰੂ ਰਾਮਦਾਸ ਜੀ ਆਪ ਚੌਂਕੜਾ ਲਾ ਕੇ ਬਹਿੰਦੇ ਨੇ ਵਿੱਚ। ਕਿਉਂ ਤਲਾਕ ਹੋ ਰਹੇ ਨੇ, ਕੀ ਕਾਰਨ ਹੈ? ਜਦੋਂ ਇਹਨਾਂ ਕਾਰਨਾਂ ਨੂੰ ਵਿਚਾਰਿਆ ਗਿਆ, ਜਿਹੜੇ ਮੇਨ ਵੱਡੇ ਕਾਰਨ ਸਾਹਮਣੇ ਆਏ, ਉਹ ਪੰਜ ਕਾਰਨ ਸਾਹਮਣੇ ਆਏ ਨੇ। ਪਹਿਲਾ ਕਾਰਨ ਕੈਸ਼, ਜੋ ਦਾਜ ਦਹੇਜ ਮੰਗਾਂ ਰੱਖੀਆਂ ਜਾਂਦੀਆਂ ਨੇ। ਪਹਿਲਾਂ ਤੇ ਮੁੰਡੇ ਵਾਲੇ ਮੰਗਦੇ ਹੁੰਦੇ ਸੀ, ਹੁਣ ਤੇ ਕਹਿੰਦੇ ਕੁੜੀਆਂ ਵਾਲੇ ਵੀ ਮੰਗਦੇ ਨੇ। ਇੱਕ ਤੇ ਹੁੰਦਾ ਦੋਨੋਂ ਪਰਿਵਾਰਾਂ ਨੇ ਮਿਲ ਕੇ ਬੈਠ ਕੇ ਪਿਆਰ ਦੇ ਵਿੱਚ ਦੋਨਾਂ ਬੱਚਿਆਂ ਨੂੰ ਲੋਹੜੀ ਦਾ ਸਮਾਨ ਲੈ ਦਿੱਤਾ, ਉਹ ਕੋਈ ਮਾੜੀ ਗੱਲ ਨਹੀਂ ਹੁੰਦੀ। ਇੱਕ ਹੁੰਦਾ ਮੰਗ ਰੱਖਣੀ, ਇੰਨੇ ਕਿੱਲੇ ਨੇ, ਇੰਨੇ ਤੁਸੀਂ ਰੁਪਏ ਦੇ ਦੇ ਦਿਓ, ਹੁਣ ਕਹਿੰਦੇ ਨੇ ਇੰਨੇ ਬੈਂਡ ਨੇ, ਇੰਨੇ ਰੁਪਏ ਦੇ ਦਿਓ। ਜਿਸ ਸਮੇਂ ਕੈਸ਼ ਦੀ ਗੱਲ ਚੱਲਦੀ ਹੈ ਨਾ, ਦਾਜ ਦਹੇਜ ਦੀ ਗੱਲ ਚੱਲਦੀ ਆ, ਪਿਆਰ ਖਤਮ ਹੋ ਜਾਂਦਾ ਹੈ। ਉੱਥੇ ਅੰਦਰ ਹੀਰਖਾ ਹਿਰਖ ਆਉਂਦਾ, ਗੁੱਸਾ ਆਉਂਦਾ, ਕ੍ਰੋਧ ਆਉਂਦਾ। ਕੈਸ਼ ਵੀ ਤਲਾਕ ਦਾ ਇੱਕ ਕਾਰਨ ਬਣ ਰਿਹਾ ਹੈ। ਦੂਜੇ ਨੰਬਰ ਦੇ ਉੱਤੇ ਕਰੈਕਟਰ। ਸਤਿਗੁਰੂ ਜੀ ਨੇ ਸਾਨੂੰ ਸੋਹਣੀ ਜੀਵਨ ਜਾਂਚ ਸਿਖਾਈ ਆ। ਸਤਿਗੁਰੂ ਜੀ ਕਹਿੰਦੇ ਨੇ, ਪਰ ਤਰੈ ਰੂਪ ਨਾ ਪੇਖੈ ਨੇਤਰ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਕਰੈਕਟਰ ਵਿੱਚ ਪੱਕੇ ਰਹਿਣਾ। ਵੀਰ ਨੇ ਆਪਣੀ ਪਤਨੀ ਵਰਤਾ ਧਰਮ, ਭੈਣਾਂ ਨੇ ਪਤੀ ਵਰਤਾ ਧਰਮ ਵਿੱਚ ਪੱਕੇ ਰਹਿਣਾ। ਕਰੈਕਟਰ ਵੀ ਇੱਕ ਕਾਰਨ ਬਣ ਰਿਹਾ ਤਲਾਕ ਦਾ। ਤੀਜੇ ਨੰਬਰ ਦੇ ਉੱਤੇ ਬੱਚੇ ਦਾ ਜਨਮ ਨਾ ਹੋਣਾ, ਇਹ ਵੀ ਇੱਕ ਕਾਰਨ ਬਣਦਾ ਜਾ ਰਿਹਾ ਹੈ। ਬੇਬੇ ਨਾਨਕੀ ਨੂੰ ਕੋਈ ਵਿਰਲਾ ਹੀ ਯਾਦ ਰੱਖਦਾ ਹੈ, ਨਹੀਂ ਤੇ ਕਈ ਵਾਰ ਨਾ ਘਰ ਵਿੱਚ ਔਲਾਦ ਨਾ ਹੋਵੇ, ਜਦੋਂ ਕੋਈ ਘਰ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੋਵੇ, ਉਸ ਭੈਣ ਨੂੰ ਅੱਗੇ ਨਹੀਂ ਕੀਤਾ ਜਾਂਦਾ। ਕਹਿੰਦੇ ਤੇ ਬਾਂਝ ਹੈ, ਇਹ ਤੇ ਬੜੀ ਅਪਵਿੱਤਰ ਹੁੰਦੀ ਹੈ, ਮਾੜੀ ਹੁੰਦੀ ਆ, ਇਹ ਤੇ ਅਧੂਰੀ ਹੈ, ਇਹਦੇ ਘਰ ਵਿੱਚ ਇਹਦੀ ਕੁੱਖ ਨੂੰ ਭਾਗ ਨਹੀਂ ਲੱਗੇ, ਬੱਚੇ ਦਾ ਜਨਮ ਨਹੀਂ ਹੋਇਆ। ਜਿਹੜੇ ਕਹਿੰਦੇ ਆ ਨਾ ਵੀ ਜਿਸ ਭੈਣ ਦੀ ਕੁੱਖੋਂ ਬੱਚੇ ਦਾ ਜਨਮ ਨਹੀਂ ਹੁੰਦਾ ਉਹ ਅਧੂਰੀ ਹੁੰਦੀ ਆ, ਕੀ ਉਹ ਬੇਬੇ ਨਾਨਕੀ ਦੇ ਬਾਰੇ ਕਿਹੜੇ ਵਿਚਾਰ ਰੱਖਣਗੇ? ਬੇਬੇ ਨਾਨਕੀ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ, ਕਿ ਅਸੀਂ ਕਹਾਂਗੇ ਬੇਬੇ ਨਾਨਕੀ ਅਧੂਰੀ ਆ? ਨਹੀਂ ਭਾਈ, ਆਪਾਂ ਤੇ ਰੋਜ਼ ਯਾਦ ਕਰਦੇ ਹਾਂ ਧੰਨ ਬੇਬੇ ਨਾਨਕੀ, ਪਹਿਲੀ ਸਿੱਖ ਬਣੀ ਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਉਸ ਇਲਾਹੀ ਜੋਤ ਨੂੰ ਪਹਿਚਾਣਿਆ ਹੈ। ਇਹ ਵੀ ਇੱਕ ਕਾਰਨ ਬਣ ਰਿਹਾ, ਤੀਜਾ ਜਿਹੜਾ ਮੇਨ ਕਾਰਨ ਸਾਹਮਣੇ ਆਇਆ ਹੈ। ਚੌਥਾ ਜਿਹੜਾ ਕਾਰਨ ਹੈ ਨਾ, ਉਹ ਹੈ ਇਸ਼ਟ ਦਾ, ਜਿਹਨੂੰ ਆਪਾਂ ਮੰਨਦੇ ਹਾਂ ਵੀ ਕੋਈ ਪਰਿਵਾਰ ਗੁਰਸਿੱਖ ਹੈ, ਦੂਜਾ ਮਨਮੱਤੀਆਂ ਦਾ ਪਰਿਵਾਰ ਹੈ, ਪਖੰਡ ਕਰਨ ਵਾਲਾ ਹੈ। ਜਦੋਂ ਉੱਥੇ ਵਿਚਾਰ ਨਹੀਂ ਮਿਲਦੇ, ਇੱਕ ਜਾਣਾ ਗੁਰੂ ਨਾਨਕ ਨੂੰ ਸਿਜਦਾ ਕਰਦਾ, ਦੂਜਾ ਕਬਰਾਂ ਨੂੰ ਸਿਜਦੇ ਕਰਦਾ, ਵਿਚਾਰ ਨਹੀਂ ਮਿਲ ਰਹੇ, ਇਹ ਵੀ ਇੱਕ ਕਾਰਨ ਬਣ ਜਾਂਦਾ ਕਈ ਵਾਰ ਸਮਾਜ ਦੇ ਵਿੱਚ। ਹਾਲਾਂਕਿ ਹੋਣਾ ਚਾਹੀਦਾ ਵੀ ਆਪਾਂ ਗੁਰੂ ਤੋਂ ਸੋਝੀ ਲੈ ਕੇ ਜ਼ਿੰਦਗੀ ਵਿੱਚ ਵਿਚਰੀਏ, ਆਪਣੇ ਪਰਿਵਾਰ ਨੂੰ ਇੱਧਰਲੇ ਪਾਸੇ ਸੱਚ ਦਾ ਜਿਹੜਾ ਰਾਹ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ। ਆਪਾਂ ਸਮਝਾਂਗੇ ਬੀਬੀ ਸੂਰਤੀ ਨੇ ਕਿਵੇਂ ਆਪਣੇ ਸਹੁਰੇ ਪਰਿਵਾਰ ਨੂੰ ਰਸਤਾ ਦਿਖਾਇਆ ਹੈ। ਪੰਜਵਾਂ ਜਿਹੜਾ ਕਾਰਨ ਹੈ ਨਾ, ਪੰਜਵੇਂ ਨੰਬਰ ਦੇ ਉੱਤੇ ਜਿਹੜਾ ਕਾਰਨ ਸਾਹਮਣੇ ਆਉਂਦਾ ਸਮਾਜ ਦੇ ਵਿੱਚ, ਕੈਸ਼ ਦੇ ਨਾਲ ਨਾਲ ਜਿੱਥੇ ਕਰੈਕਟਰ ਦੀ ਗੱਲ ਚੱਲਦੀ ਆ, ਜਿੱਥੇ ਘਰ ਦੇ ਵਿੱਚ ਔਲਾਦ ਨਾ ਹੋਣਾ ਇੱਕ ਕਾਰਨ ਬਣਦਾ ਜਾ ਰਿਹਾ ਹੈ, ਜਿੱਥੇ ਘਰ ਦੇ ਵਿੱਚ ਇਸ਼ਟ ਦੇ ਫਰਕ ਦੇ ਨਾਲ ਵੀ ਤਲਾਕ ਹੁੰਦੇ ਜਾ ਰਹੇ ਨੇ, ਤਲਾਕ ਵੱਧ ਰਹੇ ਨੇ, ਉੱਥੇ ਪੰਜਵਾਂ ਕਾਰਨ ਇਹ ਵੀ ਵੱਧ ਰਿਹਾ ਹੈ, ਪਤੀ ਪਤਨੀ ਦੇ ਵਿੱਚੋਂ ਜੇ ਕੋਈ ਧਨ ਜ਼ਿਆਦਾ ਕਮਾਉਂਦਾ ਹੋਵੇ ਨਾ, ਉਹ ਦਾਬਾ ਪਾਉਂਦੇ ਵੀ ਮੈਂ ਤੇਰੇ ਤੋਂ ਧਨ ਵੱਧ ਕਮਾ ਰਿਹਾ ਹਾਂ। ਕੋਈ ਵੀ ਹੋਵੇ, ਬਿਰਲਿਆਂ ਨੂੰ ਛੱਡ ਕੇ ਜ਼ਿਆਦਾਤਰ ਵਿਦੇਸ਼ਾਂ ਵਿੱਚ ਬਹੁਤਾ ਹੁੰਦਾ ਹੈ। ਕਈ ਵਾਰ ਪਤੀ ਟਰੱਕ ਚਲਾਉਂਦਾ, ਭੈਣਾਂ ਹੋਰ ਕੋਈ ਡਾਕਟਰ ਵਗੈਰਾ ਦੀ ਜੌਬ ਕਰਦੀਆਂ ਨੇ, ਉਹ ਕਹਿ ਦਿੰਦੀਆਂ ਨੇ ਵੀ ਤੇਰੇ ਨਾਲੋਂ ਆਮਦਨ ਸਾਡੀ ਜ਼ਿਆਦਾ ਹੈ, ਤੂੰ ਓਨੇ ਨਹੀਂ ਕਮਾ ਰਿਹਾ ਜਿੰਨੇ ਮੈਂ ਕਮਾ ਰਹੀ ਹਾਂ। ਇਹ ਵੀ ਇੱਕ ਤਲਾਕ ਦਾ ਕਾਰਨ ਬਣਦਾ ਜਾ ਰਿਹਾ ਹੈ। ਅੱਜ ਸਿੱਖ ਧਰਮ ਦੇ ਵਿੱਚ ਤਲਾਕ ਬਹੁਤ ਵੱਧ ਰਹੇ ਨੇ। ਤਲਾਕ ਕਿਉਂ ਹੋ ਰਹੇ ਨੇ, ਕੀ ਕਾਰਨ ਹੈ ਤਲਾਕ ਦਾ? ਹਾਲਾਂਕਿ ਜਿਹੜਾ ਤਲਾਕ ਹੈ ਨਾ, ਇੱਥੇ ਆਨੰਦ ਕਾਰਜ ਹੁੰਦੇ ਨੇ। ਸਿੱਖ ਧਰਮ ਵਿੱਚ ਤਲਾਕ ਦਾ ਤੇ ਕੋਈ ਨਾਮ ਹੀ ਨਹੀਂ। ਇਹ ਜਿਹੜਾ ਰਿਸ਼ਤਾ ਹੈ ਪਤੀ ਪਤਨੀ ਦਾ, ਜਦੋਂ ਇਹ ਜੋੜਿਆ ਜਾਂਦਾ, ਧੰਨ ਗੁਰੂ ਰਾਮਦਾਸ ਜੀ ਆਪ ਚੌਂਕੜਾ ਲਾ ਕੇ ਬਹਿੰਦੇ ਨੇ ਵਿੱਚ। ਕਿਉਂ ਤਲਾਕ ਹੋ ਰਹੇ ਨੇ, ਕੀ ਕਾਰਨ ਹੈ? ਜਦੋਂ ਇਹਨਾਂ ਕਾਰਨਾਂ ਨੂੰ ਵਿਚਾਰਿਆ ਗਿਆ, ਜਿਹੜੇ ਮੇਨ ਵੱਡੇ ਕਾਰਨ ਸਾਹਮਣੇ ਆਏ, ਉਹ ਪੰਜ ਕਾਰਨ ਸਾਹਮਣੇ ਆਏ ਨੇ। ਪਹਿਲਾ ਕਾਰਨ ਕੈਸ਼, ਜੋ ਦਾਜ ਦਹੇਜ ਮੰਗਾਂ ਰੱਖੀਆਂ ਜਾਂਦੀਆਂ ਨੇ। ਪਹਿਲਾਂ ਤੇ ਮੁੰਡੇ ਵਾਲੇ ਮੰਗਦੇ ਹੁੰਦੇ ਸੀ, ਹੁਣ ਤੇ ਕਹਿੰਦੇ ਕੁੜੀਆਂ ਵਾਲੇ ਵੀ ਮੰਗਦੇ ਨੇ। ਇੱਕ ਤੇ ਹੁੰਦਾ ਦੋਨੋਂ ਪਰਿਵਾਰਾਂ ਨੇ ਮਿਲ ਕੇ ਬੈਠ ਕੇ ਪਿਆਰ ਦੇ ਵਿੱਚ ਦੋਨਾਂ ਬੱਚਿਆਂ ਨੂੰ ਲੋਹੜੀ ਦਾ ਸਮਾਨ ਲੈ ਦਿੱਤਾ, ਉਹ ਕੋਈ ਮਾੜੀ ਗੱਲ ਨਹੀਂ ਹੁੰਦੀ। ਇੱਕ ਹੁੰਦਾ ਮੰਗ ਰੱਖਣੀ, ਇੰਨੇ ਕਿੱਲੇ ਨੇ, ਇੰਨੇ ਤੁਸੀਂ ਰੁਪਏ ਦੇ ਦੇ ਦਿਓ, ਹੁਣ ਕਹਿੰਦੇ ਨੇ ਇੰਨੇ ਬੈਂਡ ਨੇ, ਇੰਨੇ ਰੁਪਏ ਦੇ ਦਿਓ। ਜਿਸ ਸਮੇਂ ਕੈਸ਼ ਦੀ ਗੱਲ ਚੱਲਦੀ ਹੈ ਨਾ, ਦਾਜ ਦਹੇਜ ਦੀ ਗੱਲ ਚੱਲਦੀ ਆ, ਪਿਆਰ ਖਤਮ ਹੋ ਜਾਂਦਾ ਹੈ।
ਉੱਥੇ ਅੰਦਰ ਹੀਰਖਾ ਹਿਰਖ ਆਉਂਦਾ, ਗੁੱਸਾ ਆਉਂਦਾ, ਕ੍ਰੋਧ ਆਉਂਦਾ। ਕੈਸ਼ ਵੀ ਤਲਾਕ ਦਾ ਇੱਕ ਕਾਰਨ ਬਣ ਰਿਹਾ ਹੈ। ਦੂਜੇ ਨੰਬਰ ਦੇ ਉੱਤੇ ਕਰੈਕਟਰ। ਸਤਿਗੁਰੂ ਜੀ ਨੇ ਸਾਨੂੰ ਸੋਹਣੀ ਜੀਵਨ ਜਾਂਚ ਸਿਖਾਈ ਆ। ਸਤਿਗੁਰੂ ਜੀ ਕਹਿੰਦੇ ਨੇ, ਪਰ ਤਰੈ ਰੂਪ ਨਾ ਪੇਖੈ ਨੇਤਰ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਕਰੈਕਟਰ ਵਿੱਚ ਪੱਕੇ ਰਹਿਣਾ। ਵੀਰ ਨੇ ਆਪਣੀ ਪਤਨੀ ਵਰਤਾ ਧਰਮ, ਭੈਣਾਂ ਨੇ ਪਤੀ ਵਰਤਾ ਧਰਮ ਵਿੱਚ ਪੱਕੇ ਰਹਿਣਾ। ਕਰੈਕਟਰ ਵੀ ਇੱਕ ਕਾਰਨ ਬਣ ਰਿਹਾ ਤਲਾਕ ਦਾ। ਤੀਜੇ ਨੰਬਰ ਦੇ ਉੱਤੇ ਬੱਚੇ ਦਾ ਜਨਮ ਨਾ ਹੋਣਾ, ਇਹ ਵੀ ਇੱਕ ਕਾਰਨ ਬਣਦਾ ਜਾ ਰਿਹਾ ਹੈ। ਬੇਬੇ ਨਾਨਕੀ ਨੂੰ ਕੋਈ ਵਿਰਲਾ ਹੀ ਯਾਦ ਰੱਖਦਾ ਹੈ, ਨਹੀਂ ਤੇ ਕਈ ਵਾਰ ਨਾ ਘਰ ਵਿੱਚ ਔਲਾਦ ਨਾ ਹੋਵੇ, ਜਦੋਂ ਕੋਈ ਘਰ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੋਵੇ, ਉਸ ਭੈਣ ਨੂੰ ਅੱਗੇ ਨਹੀਂ ਕੀਤਾ ਜਾਂਦਾ। ਕਹਿੰਦੇ ਤੇ ਬਾਂਝ ਹੈ, ਇਹ ਤੇ ਬੜੀ ਅਪਵਿੱਤਰ ਹੁੰਦੀ ਹੈ, ਮਾੜੀ ਹੁੰਦੀ ਆ, ਇਹ ਤੇ ਅਧੂਰੀ ਹੈ, ਇਹਦੇ ਘਰ ਵਿੱਚ ਇਹਦੀ ਕੁੱਖ ਨੂੰ ਭਾਗ ਨਹੀਂ ਲੱਗੇ, ਬੱਚੇ ਦਾ ਜਨਮ ਨਹੀਂ ਹੋਇਆ। ਜਿਹੜੇ ਕਹਿੰਦੇ ਆ ਨਾ ਵੀ ਜਿਸ ਭੈਣ ਦੀ ਕੁੱਖੋਂ ਬੱਚੇ ਦਾ ਜਨਮ ਨਹੀਂ ਹੁੰਦਾ ਉਹ ਅਧੂਰੀ ਹੁੰਦੀ ਆ, ਕਿ ਉਹ ਬੇਬੇ ਨਾਨਕੀ ਦੇ ਬਾਰੇ ਕਿਹੜੇ ਵਿਚਾਰ ਰੱਖਣਗੇ? ਬੇਬੇ ਨਾਨਕੀ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ, ਕਿ ਅਸੀਂ ਕਹਾਂਗੇ ਬੇਬੇ ਨਾਨਕੀ ਅਧੂਰੀ ਆ? ਨਹੀਂ ਭਾਈ, ਆਪਾਂ ਤੇ ਰੋਜ਼ ਯਾਦ ਕਰਦੇ ਹਾਂ ਧੰਨ ਬੇਬੇ ਨਾਨਕੀ, ਪਹਿਲੀ ਸਿੱਖ ਬਣੀ ਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਉਸ ਇਲਾਹੀ ਜੋਤ ਨੂੰ ਪਹਿਚਾਣਿਆ ਹੈ। ਇਹ ਵੀ ਇੱਕ ਕਾਰਨ ਬਣ ਰਿਹਾ, ਤੀਜਾ ਜਿਹੜਾ ਮੇਨ ਕਾਰਨ ਸਾਹਮਣੇ ਆਇਆ ਹੈ। ਚੌਥਾ ਜਿਹੜਾ ਕਾਰਨ ਹੈ ਨਾ, ਉਹ ਹੈ ਇਸ਼ਟ ਦਾ, ਜਿਹਨੂੰ ਆਪਾਂ ਮੰਨਦੇ ਹਾਂ ਵੀ ਕੋਈ ਪਰਿਵਾਰ ਗੁਰਸਿੱਖ ਹੈ, ਦੂਜਾ ਮਨਮੱਤੀਆਂ ਦਾ ਪਰਿਵਾਰ ਹੈ, ਪਖੰਡ ਕਰਨ ਵਾਲਾ ਹੈ। ਜਦੋਂ ਉੱਥੇ ਵਿਚਾਰ ਨਹੀਂ ਮਿਲਦੇ, ਇੱਕ ਜਾਣਾ ਗੁਰੂ ਨਾਨਕ ਨੂੰ ਸਿਜਦਾ ਕਰਦਾ, ਦੂਜਾ ਕਬਰਾਂ ਨੂੰ ਸਿਜਦੇ ਕਰਦਾ, ਵਿਚਾਰ ਨਹੀਂ ਮਿਲ ਰਹੇ, ਇਹ ਵੀ ਇੱਕ ਕਾਰਨ ਬਣ ਜਾਂਦਾ ਕਈ ਵਾਰ ਸਮਾਜ ਦੇ ਵਿੱਚ। ਹਾਲਾਂਕਿ ਹੋਣਾ ਚਾਹੀਦਾ ਵੀ ਆਪਾਂ ਗੁਰੂ ਤੋਂ ਸੋਝੀ ਲੈ ਕੇ ਜ਼ਿੰਦਗੀ ਵਿੱਚ ਵਿਚਰੀਏ, ਆਪਣੇ ਪਰਿਵਾਰ ਨੂੰ ਇੱਧਰਲੇ ਪਾਸੇ ਸੱਚ ਦਾ ਜਿਹੜਾ ਰਾਹ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ। ਆਪਾਂ ਸਮਝਾਂਗੇ ਬੀਬੀ ਸੂਰਤੀ ਨੇ ਕਿਵੇਂ ਆਪਣੇ ਸਹੁਰੇ ਪਰਿਵਾਰ ਨੂੰ ਰਸਤਾ ਦਿਖਾਇਆ ਹੈ। ਪੰਜਵਾਂ ਜਿਹੜਾ ਕਾਰਨ ਹੈ ਨਾ, ਪੰਜਵੇਂ ਨੰਬਰ ਦੇ ਉੱਤੇ ਜਿਹੜਾ ਕਾਰਨ ਸਾਹਮਣੇ ਆਉਂਦਾ ਸਮਾਜ ਦੇ ਵਿੱਚ, ਕੈਸ਼ ਦੇ ਨਾਲ ਨਾਲ ਜਿੱਥੇ ਕਰੈਕਟਰ ਦੀ ਗੱਲ ਚੱਲਦੀ ਆ, ਜਿੱਥੇ ਘਰ ਦੇ ਵਿੱਚ ਔਲਾਦ ਨਾ ਹੋਣਾ ਇੱਕ ਕਾਰਨ ਬਣਦਾ ਜਾ ਰਿਹਾ ਹੈ, ਜਿੱਥੇ ਘਰ ਦੇ ਵਿੱਚ ਇਸ਼ਟ ਦੇ ਫਰਕ ਦੇ ਨਾਲ ਵੀ ਤਲਾਕ ਹੁੰਦੇ ਜਾ ਰਹੇ ਨੇ, ਤਲਾਕ ਵੱਧ ਰਹੇ ਨੇ, ਉੱਥੇ ਪੰਜਵਾਂ ਕਾਰਨ ਇਹ ਵੀ ਵੱਧ ਰਿਹਾ ਹੈ, ਪਤੀ ਪਤਨੀ ਦੇ ਵਿੱਚੋਂ ਜੇ ਕੋਈ ਧਨ ਜ਼ਿਆਦਾ ਕਮਾਉਂਦਾ ਹੋਵੇ ਨਾ, ਉਹ ਦਾਬਾ ਪਾਉਂਦੇ ਵੀ ਮੈਂ ਤੇਰੇ ਤੋਂ ਧਨ ਵੱਧ ਕਮਾ ਰਿਹਾ ਹਾਂ। ਕੋਈ ਵੀ ਹੋਵੇ, ਬਿਰਲਿਆਂ ਨੂੰ ਛੱਡ ਕੇ ਜ਼ਿਆਦਾਤਰ ਵਿਦੇਸ਼ਾਂ ਵਿੱਚ ਬਹੁਤਾ ਹੁੰਦਾ ਹੈ। ਕਈ ਵਾਰ ਪਤੀ ਟਰੱਕ ਚਲਾਉਂਦਾ ਹੈ, ਭੈਣਾਂ ਹੋਰ ਕੋਈ ਡਾਕਟਰ ਵਗੈਰਾ ਦੀ ਜੌਬ ਕਰਦੀਆਂ ਨੇ, ਉਹ ਕਹਿ ਦਿੰਦੀਆਂ ਨੇ ਵੀ ਤੇਰੇ ਨਾਲੋਂ ਆਮਦਨ ਸਾਡੀ ਜ਼ਿਆਦਾ ਹੈ, ਤੂੰ ਓਨੇ ਨਹੀਂ ਕਮਾ ਰਿਹਾ ਜਿੰਨੇ ਮੈਂ ਕਮਾ ਰਹੀ ਹਾਂ। ਇਹ ਵੀ ਇੱਕ ਤਲਾਕ ਦਾ ਕਾਰਨ ਬਣਦਾ ਜਾ ਰਿਹਾ ਹੈ।